ਪ੍ਰਾਪਤੀ ਹੋ ਜਾਂਦੀ ਹੈ ਸਾਡੇ ਲਈ। ਤੇ ਤੁਹਾਡਾ ਸਭ ਦਾ ਧੰਨਵਾਦ ਹੀ ਕਰੂੰਗੀ ਤੇ ਦੁਆ ਕਰੂੰਗੀ ਕਿ ਸਾਰੇ ਆਪਾਂ ਮਿਲਦੇ ਰਹੀਏ। ਫਿਰ ਵੀ ਆਉਂਦੇ ਸਮੇਂ 'ਚ ਵੀ ਇੱਕ ਦੂਜੇ ਦੀਆਂ ਜਿਹੜੀਆਂ ਕ੍ਰੀਏਸ਼ਨਸ ਨੇ, ਕਿਉਂਕਿ ਪੰਜਾਬੀ ਸਾਹਿਤ ਦੇ ਵਿੱਚ ਜਿਹੜੀ ਮੈਂ ਦੇਖਦੀ ਹਾਂ ਕਿ ਖਿੱਚਾ ਧੂਹ ਬਹੁਤ ਜ਼ਿਆਦਾ ਹੈਗੀ ਆ। ਸਾਨੂੰ ਇਹ ਲੋੜ ਹੈ ਸਮੇਂ ਦੀ ਕਿ ਅਸੀਂ ਕੋਈ ਕੋਈ ਕੰਮ ਕਰਦਾ ਹੈ, ਉਹਨੂੰ ਐਪਰੀਸੀਏਸ਼ਨ ਦਈਏ, ਉਹਨੂੰ ਪੜ੍ਹੀਏ, ਉਹਨੂੰ ਉਤਸ਼ਾਹਿਤ ਕਰੀਏ, ਕਿਉਂਕਿ ਹਰ ਲਿਖਤ ਦਾ ਆਪਣਾ ਇੱਕ ਸੁਨੇਹਾ ਹੈ, ਆਪਣਾ ਮਿਜ਼ਾਜ ਹੈ, ਆਪਣਾ ਰੰਗ ਹੈ, ਆਪਣਾ ਜਨੂੰਨ ਹੈ। ਤੇ ਉਸ ਨੂੰ ਕੁਛ ਸਮਾਂ ਕੱਢ ਕੇ ਮੋਬਾਈਲ ਫੋਨਸ ਤੋਂ ਪਰੇ ਹੋ ਕੇ, ਹਾਲਾਂਕਿ ਮੈਂ ਆਪ ਤਾਂ ਨਹੀਂ ਹੁੰਦੀ, ਤੁਹਾਨੂੰ ਕਹਿ ਰਹੀ ਹਾਂ ਕਿ ਉਹ ਕੱਢ ਕੇ ਅਸੀਂ ਥੋੜ੍ਹਾ ਜਿਹਾ ਕਿਤਾਬਾਂ ਵੱਲ ਤਵੱਜੋ ਦੇਈਏ, ਕਿਉਂਕਿ ਕਿਤਾਬ ਦੀ ਰਚਨਾ ਕਰਨਾ ਇਟਸੈਲਫ ਬਹੁਤ ਵੱਡਾ ਕੰਮ ਹੈ, ਬੜਾ ਟਾਈਮ ਕੰਜ਼ਿਊਮਿੰਗ ਆ, ਪੈਸਾ, ਐਨਰਜੀ ਸਾਰਾ ਤਰ੍ਹਾਂ ਦੀ ਲੱਗਦੀ ਹੈ। ਤੇ ਸਾਨੂੰ ਹੁੰਦੀ ਹੈ ਕਿ ਅਸੀਂ ਕਿਤਾਬ ਉੱਥੇ ਤਾਂ ਸਾਡੀ ਕਿਹਦੇ ਬਹੁਤੇ ਕੋਈ ਨਹੀਂ ਪੜ੍ਹਦਾ, ਲੇਖਕ ਹੀ ਲੇਖਕ ਦੀਆਂ ਕਿਤਾਬਾਂ ਪੜ੍ਹਦੇ ਨੇ ਤੇ ਪਾਠਕ ਜਿਹੜਾ ਹੈ ਉਹ ਸਾਡਾ ਇੱਥੇ ਹੀ ਹੁੰਦਾ ਜਿਹਨਾਂ ਸਾਨੂੰ ਪੜ੍ਹਦਾ ਹੁੰਦਾ। ਤੇ ਕਈ ਵਾਰੀ ਉਹ ਕੀਤੇ ਕੰਮ ਦਾ ਕਈ ਵਾਰੀ ਉਹ ਪਹੁੰਚਦਾ ਨਹੀਂ ਉੱਥੇ ਤੱਕ, ਜਾਂ ਤਾਂ ਪਬਲਿਸ਼ਰਸ ਦਾ ਕਾਰਨ ਲਾ ਲਓ ਜਾਂ ਸਾਡੀ ਲਿਖਤ 'ਚ ਕਮੀ ਲਾ ਲਓ ਜਾਂ ਕਿਸੇ ਤਰ੍ਹਾਂ ਦਾ ਵੀ ਆ, ਸਾਰੇ ਤਰ੍ਹਾਂ ਸਾਨੂੰ ਐਕਸੈਪਟ ਕਰਨਾ ਚਾਹੀਦਾ ਵੀ ਜੋ ਵੀ ਖਾਮੀਆਂ ਰਹਿੰਦੀਆਂ ਨੇ, ਕਿਉਂ ਨਹੀਂ ਅਸੀਂ ਪਾਠਕ ਪੈਦਾ ਕਰ ਸਕੇ। ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਜਿਨ੍ਹਾਂ ਨੂੰ ਇਸ ਚੀਜ਼ ਦੀ ਮਹੱਤਤਾ ਦਾ ਪਤਾ ਹੈ, ਕੰਮ ਦਾ ਪਤਾ ਹੈ ਕਿ ਇਹ ਕਿੱਡਾ ਵੱਡਾ ਕਾਰਜ ਹੈ, ਤੇ ਜਦੋਂ ਵੀ ਕੋਈ ਲਿਖਦਾ ਹੈ ਉਹਨੂੰ ਸੈਲੀਬ੍ਰੇਟ ਕਰਿਆ ਕਰੀਏ, ਉਹਨੂੰ ਹੋਰ ਉੱਤੇ ਚੱਕਣ ਦੀ ਕੋਸ਼ਿਸ਼ ਕਰਿਆ ਕਰੀਏ। ਜਿਹੜੀ ਪੋਜ਼ੀਟਿਵਿਟੀ ਹੈ ਇਹਦੀ ਲੋੜ ਹੈ। ਤੇ ਤੁਸੀਂ ਸਾਰੇ ਵੈਸੇ ਮੇਰੇ ਤੋਂ ਵੱਡੇ ਹੋ, ਬਹੁਤ ਸਿਆਣੇ ਹੋ, ਪਰ ਇਹ ਇੱਕ ਮੈਂ ਆਪਣੀ ਦਿਲੀ ਖਾਹਿਸ਼ ਤੁਹਾਡੇ ਸਾਹਮਣੇ ਜ਼ਾਹਿਰ ਕੀਤੀ ਹੈ। ਬਾਕੀ ਬਹੁਤ ਸੋਹਣਾ ਲੱਗ ਰਿਹਾ, ਥੋੜ੍ਹੀ ਦੂਰ ਦੂਰ ਜੇ ਬੈਠੇ ਹਾਂ, ਠੀਕ ਲੱਗਦਾ ਕਿ ਖਿੱਚ ਕੇ ਕੋਲੇ ਕਰ ਲਈ ਕਿਸੇ ਨੂੰ, ਹੈ ਨਾ, ਗੱਲ ਕਰੀਏ। ਤੇ ਆਪਾਂ ਜਿੰਨਾ ਕੁ ਸਮਾਂ ਹੈ ਸੋਹਣਾ ਯਾਦਗਾਰੀ ਬਣ ਕੇ ਰਵੇ ਤੇ ਫਿਰ ਮਿਲਣ ਦੀ ਤਾਂਘ ਨਾਲ ਆਪਾਂ ਇੱਥੋਂ ਵਿਛੜੀਏ। ਇੰਨੇ ਹੀ ਕਹਿੰਦੇ ਤੁਹਾਨੂੰ ਸਭ ਨੂੰ ਬਹੁਤ ਬਹੁਤ ਪਿਆਰ, ਬੜਾ ਬੜਾ ਸਤਿਕਾਰ। ਰਮਨ ਦੀ ਮੈਂ ਮੁਰੀਦ ਹੈ ਇਹਦੀਆਂ ਛੋਟੀਆਂ ਛੋਟੀਆਂ ਨਜ਼ਮਾਂ ਦੀ। ਉਹ ਚਾਰ ਕੁ ਲਾਈਨ ਦੀ ਨਜ਼ਮ ਹੁੰਦੀ ਹੈ, ਉਹ ਤੋਂ ਬਾਅਦ ਬੰਦਾ ਸੋਚਣ ਲੱਗ ਜਾਂਦਾ ਕਿ ਵਾਹ ਕਿਆ ਕਹਿ ਦਿੱਤਾ ਨਾ। ਤੇ ਹੁਣ ਇਹ ਕਹਾਣੀਆਂ 'ਚ ਵੀ ਆ ਗਏ ਨੇ ਤੇ ਕਦੇ ਨਾਵਲ 'ਚ ਵੀ ਆਉਣ, ਤੇ ਇਹ ਵੀ ਮੇਰੀ ਇੱਕ ਦੁਆ ਹੈਗੀ ਆ ਰੱਬ ਕੋਲੇ ਕਿ ਇਹਨਾਂ ਦੇ ਕਿਸੇ ਨਾਵਲ ਨੂੰ ਵੀ ਦੇਖੀਏ। ਤਾਂ ਇੰਨਾ ਕਹਿੰਦੇ ਹੋਏ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਕੇ ਗਲਤ ਹੋ ਜਾਵੇ ਤਾਂ ਮਾਫ਼ ਕਰਨਾ।